ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਲੈ ਕੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇਸੇ ਦੇ ਮੱਦੇਨਜ਼ਰ Amritsar ਦੇ ਭਾਈ ਵੀਰ ਸਿੰਘ ਬਾਗ ਵਿੱਚ ਕਰੀਬ ਪੈਂਤੀ ਕਿਸਮਾਂ ਦੇ ਫੁੱਲ ਲਗਾਏ ਗਏ ਨੇ, ਜਿਸ ਦੀ ਦੇਖਰੇਖ ਬਾਗ ਦੇ ਸੁਪਰਵਾਈਜ਼ਰ ਸਰਦਾਰ ਬਲਬੀਰ ਸਿੰਘ ਕਰ ਰਹੇ ਨੇ।
ਕੈਮਰੇ 'ਚ ਨਾ ਵੇਖੋ ਤੁਸੀਂ, ਕੈਮਰੇ 'ਚ ਨਾ ਵੇਖੋ।
ਜ਼ਿਕਰਯੋਗ ਹੈ ਕਿ ਇਹਨਾਂ ਫੁੱਲਾਂ ਦੇ ਨਾਲ ਹੀ ਸੱਚਖੰਡ Sri Harmandir Sahib ਨੂੰ ਸਜਾਇਆ ਜਾਵੇਗਾ ਅਤੇ ਦੋ ਮਹੀਨੇ ਪਹਿਲਾਂ ਹੀ ਸੱਚਖੰਡ Sri Harmandir Sahib ਦੀ ਸਜਾਵਟ ਦਾ ਕੰਮ ਸ਼ੁਰੂ ਹੋ ਜਾਏਗਾ।
ਘੱਟੋ ਘੱਟ ਤੀਹ ਬੱਤੀ ਕਿਸਮਾਂ ਦੇ ਫੁੱਲ ਹੈਗੇ ਇੱਥੇ ਜੀ, ਤੇ ਪੰਦਰਾਂ ਵੀਹ ਵੈਰਾਈਟੀ ਲਗਾ ਚੁੱਕੇ ਹਾਂ ਤੇ ਪੰਦਰਾਂ ਵੀਹ ਜੇ ਹੋਰ ਲੱਗਣੀਆਂ ਨੇ ਜੀ।
ਪੰਜ ਸੌ ਪੰਜਾਹ ਸਾਲਾ ਆਉਣ ਵਾਲਾ।
ਪੰਜ ਸੌ ਪੰਜਾਹ ਸਾਲ ਆ ਰਿਹਾ ਤੇ ਉਹਦੇ ਵਿੱਚ ਅਸੀਂ ਸੰਗਤਾਂ ਨੂੰ ਦਰਸ਼ਨ ਵੀ ਕਰਾਵਾਂਗੇ ਇਹਨਾਂ ਦੇ, ਜਿਹਦੀ ਖੂਬਸੂਰਤੀ ਦਾ ਲੋਕੀ ਮਾਣ ਮਾਣ ਸਕਣ ਦਾ।
ਦੱਸ ਦਈਏ ਕਿ ਸਰਕਾਰਾਂ ਵੱਲੋਂ ਪਹਿਲੀ ਪਾਤਸ਼ਾਹੀ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਨੂੰ ਵੇਖਦੇ ਹੋਏ ਸ਼ਰਧਾਲੂਆਂ ਵਿੱਚ ਵੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। Jagbani ਟੀਵੀ ਚੰਡੀਗੜ੍ਹ ਦੇ ਲਈ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।